ਪੰਜਾਬ ਦੇ ਬਣ ਗਏ। ਅੱਜ ਮੈਂ ਸੁਲਤਾਨਪੁਰ ਹਲਕੇ ਦੇ ਕਈ ਪਿੰਡਾਂ ਜਾ ਕੇ ਆਇਆ, ਉੱਥੇ ਹੜ੍ਹਾਂ ਕਰਕੇ ਬਹੁਤ ਵੱਡੀ ਤਬਾਹੀ ਹੋਈ ਹੈ। ਕੱਲ੍ਹ ਮੈਂ ਸੀਗਾ ਫਿਰੋ ਉੱਧਰਲੇ ਪਾਸੇ ਸਾਡੇ ਬੱਲੂਆਣਾ ਤੇ ਅਬੋਹਰ। ਤੁਸੀਂ ਹੈਰਾਨ ਹੋ ਜਾਓਗੇ, ਇੱਕ ਬੰਦਾ, ਇੱਕ ਅਫਸਰ ਸਰਕਾਰ ਦਾ ਨਹੀਂ ਆਇਆ। ਆ ਚਾਲੀ ਪਿੰਡ ਜਿਹੜੇ ਬਚ ਗਏ ਐ ਸੁਲਤਾਨਪੁਰ ਲੋਧੀ ਵਾਲੇ, ਉਹ ਲੋਕਾਂ ਨੇ ਆਪ ਬਚਾਏ ਐ। ਇੱਕ ਕਿੱਲੇ ਮਗਰ ਹਜ਼ਾਰ ਰੁਪਇਆ ਇਕੱਠਾ ਆਪ ਕੀਤਾ, ਆਪ ਉਹਨਾਂ ਟਰੈਕਟਰ ਕੱਢੇ, ਆਪ ਉਹਦੇ ਤੇਲ ਪਾਇਆ, ਆਪ ਸਾਰਾ ਕੁਝ ਕੀਤਾ। ਸਰਕਾਰ ਤਰਫੋਂ ਅਫਸਰ ਵੀ ਹੈ ਨਹੀਂ। ਉਵੇਂ ਹੀ ਫਾਜ਼ਿਲਕਾ, ਜਲਾਲਾਬਾਦ ਉਧਰਲੇ ਪਾਸੇ ਦੇਖਿਆ, ਤੀਹ ਤੀਹ ਸਾਲ ਦੇ ਬਾਗ ਖਤਮ ਹੋ ਗਏ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ। ਅੱਜ ਸਰਕਾਰ ਕੌਣ ਚਲਾ ਰਿਹਾ? ਦਿੱਲੀ ਦੇ, ਯੂਪੀ ਦੇ ਬੰਦੇ, ਹਰਿਆਣੇ ਦੇ ਬੰਦੇ, ਉਹ ਚਲਾ ਰਹੇ, ਉਹਨਾਂ ਨੂੰ ਕੀ ਫਿਕਰ ਹੈ? ਮੈਂ ਅੱਜ ਪ੍ਰੈਸ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਜਦੋਂ ਉਦਘਾਟਨ ਕਰਨਾ ਹੁੰਦਾ, ਗਲੀ ਦਾ ਵੀ ਕਰਨਾ ਹੁੰਦਾ, ਤੇ ਕੇਜਰੀਵਾਲ ਆਪ ਆਉਂਦਾ ਕਰਨ ਵਾਸਤੇ, ਤੇ ਹੁਣ ਜਦੋਂ ਨੁਕਸਾਨ ਹੋਇਆ, ਹੁਣ ਕਿਉਂ ਨਹੀਂ ਆਪ ਆਉਂਦਾ? ਹੁਣ ਕਿਉਂ ਬੈਠਾ ਉੱਥੇ? ਨਾਲੇ ਦੂਜੀ ਗੱਲ ਮੈਂ ਅੱਜ ਮੈਂ ਕਿਹਾ, ਰਾਜਸਥਾਨ ਨੂੰ ਆਪਣਾ ਪਾਣੀ ਲੈ ਗਿਆ, ਧੱਕਾ ਕੀਤਾ ਆਪਣੇ ਨਾਲ। ਉਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਅੱਧਾ ਪਾਣੀ ਰਾਜਸਥਾਨ ਦੇ ਦਿੱਤਾ, ਹਰਿਆਣੇ ਲੈ ਗਏ। ਹੁਣੀ ਥੋੜੇ ਇੱਕ ਮਹੀਨਾ ਪਹਿਲੇ ਸੈਂਟਰ ਨੇ ਮਜਬੂਰੀ ਹਰਿਆਣਾ ਨੂੰ ਪਾਣੀ ਆਪਣਾ ਦਿੱਤਾ ਪੰਜਾਬ ਦਾ। ਜੇ ਅਕਾਲੀ ਸਰਕਾਰ ਹੁੰਦੀ ਤੇ ਇੱਕ ਬੂੰਦ ਨਹੀਂ ਆਉਂਦਾ, ਪਰ ਇਹਨਾਂ ਨੇ ਦਿੱਤਾ। ਪਰ ਮੈਂ ਹੁਣ ਪੁੱਛਣਾ ਚਾਹੁੰਦਾ ਸੈਂਟਰ ਤੋਂ ਤੇ ਕਾਂਗਰਸ ਆਪਣਾ ਜਿਹੜਾ ਦਿੱਲੀ ਆਪਣੇ ਹਰਿਆਣੇ ਵਾਲੇ ਨੂੰ, ਹੁਣ ਜਿਹੜਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਹੁਣ ਕਿਉਂ ਨਹੀਂ ਸਾਨੂੰ ਕੋਈ ਪੈਸਾ ਮਦਦ ਦਿੰਦੇ? ਦੇਖੋ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਆਪਣੀ ਫੌਜ ਤਕੜੀ ਕਰ ਲਓ, ਨਹੀਂ ਤਾਂ ਤੁਹਾਡੇ ਉੱਤੇ ਚੜ੍ਹ ਕੇ ਤੁਹਾਡੇ ਤੋਂ ਐਡਾ ਬੁਰਾ ਹਾਲ ਕਰ ਦੇਣਗੇ। ਅੱਜ ਅਮਰੀਕਾ ਵਿੱਚ ਹੁਣ ਟਰੰਪ ਹੈ, ਕੋਈ ਅਮਰੀਕਾ ਨਾਲ ਪੰਗਾ ਲੈ ਸਕਦਾ ਨਹੀਂ, ਉਹਨੂੰ ਪਤਾ ਨਹੀਂ ਫੌਜ ਤਗੜੀ ਹੈ, ਮਾੜੇ ਬੰਦੇ ਨਾਲ ਸਾਰਾ ਕਰ ਦਿੰਦੇ ਆ। ਤੁਸੀਂ ਆਪਾਂ ਪੰਜਾਬੀਆਂ ਨੇ ਆਪਣੇ ਪੈਰ ਤੇ ਆਪਣਾ ਕੁਹਾੜਾ ਮਾਰ ਕੇ ਆਪਣੀ ਲੱਤਾਂ ਬੰਨ੍ਹ ਦਿੱਤੀਆਂ।
ਜਿਹੜੇ ਬਾਹਰਲੇ ਆ ਕੇ ਤੁਹਾਡੇ ਤੇ ਰਾਜ ਕਰਨ ਲੱਗ ਗਏ, ਤੁਹਾਡਾ ਖਜ਼ਾਨਾ ਲੁੱਟੀ ਜਾਂਦਾ। ਜਿਵੇਂ ਕੇਪੀ ਸਾਹਿਬ ਨੇ ਕਿਹਾ, ਇੱਕ ਹਜ਼ਾਰ ਕਰੋੜ ਰੁਪਇਆ ਇਸ਼ਤਿਹਾਰਾਂ ਦੇ ਇੱਕ ਸਾਲ ਚ ਲਾਉਂਦੇ ਆ, ਇੱਕ ਹਜ਼ਾਰ ਕਰੋੜ, ਚਾਰ ਹਜ਼ਾਰ ਕਰੋੜ ਖਰਚਾ, ਤੇ ਬੰਦ ਲਾਉਣ ਵਾਸਤੇ ਪੰਜ ਸੌ ਕਰੋੜ ਹੈ ਨਹੀਂ ਇਹਨਾਂ ਨੂੰ, ਜਿਹਦੇ ਨਾਲ ਜਾਨਾਂ ਪਿੰਡ ਬਚ ਸਕਦੇ ਸੀ, ਕਿਉਂਕਿ ਉਹਨਾਂ ਦੀ ਨੀਅਤ ਹੀ ਨਹੀਂ, ਉਹਨੂੰ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ। ਤੁਸੀਂ ਜਿਉਂਦੇ ਹੋ, ਮਰਦੇ ਹੋ, ਡੁੱਬੇ ਹੋ, ਸਹੀ ਹੋ, ਤੇ ਕੋਈ ਫਿਕਰ ਨਹੀਂ। ਹੁਣ ਮੇਰੇ ਕੋਲੇ ਪਿੰਡਾਂ ਦੇ ਲੋਕ ਆਏ ਫਾਜ਼ਿਲਕਾ ਵਾਲੇ, ਕਹਿੰਦੇ ਜੀ ਪਾਣੀ ਕੱਢਣ ਵਾਸਤੇ ਸਾਨੂੰ ਕੋਈ ਪੰਪ ਦੇ ਦਿਓ, ਪਾਈਪਾਂ ਦੇ ਦਿਓ। ਚਲੋ ਮੈਂ ਤਾਂ ਦੇਤਾ, ਆਹ ਤਾਂ ਸਰਕਾਰ ਇੱਕ ਮਿੰਟ 'ਚ ਕਰ ਸਕਦੀ ਸੀ, ਪੰਪ ਲਾ ਕੇ ਇਰੀਗੇਸ਼ਨ ਮਹਿਕਮੇ ਵਾਲੇ ਲਾਉਂਦੇ, ਪਾਈਪਾਂ ਲਾਉਂਦੇ ਤੇ ਪਾਣੀ ਕੱਢ ਜਾਂਦੇ ਸੇਮ ਨਾਲੇ ਰਾਹੀਂ। ਨਹੀਂ ਆਏ ਹੀ ਨਹੀਂ। ਹੁਣ ਇੱਥੇ ਜਿਵੇਂ ਮੈਂ ਦੱਸ ਚੱਲਿਆ ਕਿ ਲੋਕਾਂ ਨੇ ਆਪ ਬੰਦ ਜਿਹੜੇ, ਨਹੀਂ ਤਾਂ ਜੇਸੀਬੀਆਂ ਟਰੈਕਟਰ ਸਰਕਾਰ ਦੇ ਹੁੰਦੇ ਤੇ ਲੋਕਾਂ ਨੂੰ ਜਿਹੜੇ ਅੱਗੇ ਮਰੇ ਪਏ ਆ, ਹਜ਼ਾਰ ਰੁਪਇਆ ਹੋਰ ਉਹਨਾਂ ਨੂੰ ਦੇਣਾ ਪੈ ਰਿਹਾ ਆਪਣੇ ਖੇਤਾਂ ਨੂੰ ਬਚਾਉਣ ਵਾਸਤੇ। ਹਾਲਾਤ ਆ ਹੈ। ਆਪਾਂ ਪਛਾਣੀ ਆਪਣੇ ਕੌਣ ਹੈ, ਪੁਰਾਣੇ ਕੌਣ ਹੈ? ਅਕਾਲੀ ਦਲ ਹੈ ਤੁਹਾਡਾ, ਆ ਕੋਈ ਮੇਰੀ ਜਾਇਦਾਦ ਨਹੀਂ ਹੈ। ਅਕਾਲੀ ਦਲ ਜਿਹੜੇ ਅੱਜ ਹੈ ਤੁਹਾਡੇ ਬਜ਼ੁਰਗਾਂ ਦੀ ਕੁਰਬਾਨੀਆਂ ਕਰਕੇ, ਬਜ਼ੁਰਗਾਂ ਦੇ ਬਜ਼ੁਰਗਾਂ ਦੀ ਕੁਰਬਾਨੀਆਂ ਕਰਕੇ। ਪਰ ਆਪਾਂ ਆਪਣੀ ਫੌਜ ਨੂੰ ਹੀ ਕਮਜ਼ੋਰ ਕਰਤਾ। ਐਕਚੁਅਲੀ ਆਪਣੇ 'ਚ ਇੱਕ ਵੱਡੀ ਕਮੀ ਹੈ, ਆਪਾਂ ਨੂੰ ਬਾਹਰਲੇ ਦੁਸ਼ਮਣਾਂ ਦੀ ਲੋੜ ਨਹੀਂ, ਆਪਾਂ ਆਪਣੇ ਵਿੱਚ ਹੀ ਬਹੁਤ ਵੱਡੇ ਦੁਸ਼ਮਣ ਹੈ। ਦੂਜੇ ਸੂਬਿਆਂ ਦੇ ਲੋਕ, ਦੂਜੇ ਲੋਕ ਜਦੋਂ ਹਮਲਾ ਹੁੰਦਾ ਇਕੱਠੇ ਹੋ ਜਾਂਦੇ ਆ। ਆਪਣੇ ਤਾਂ ਦੋ ਗਨਮੈਨ ਦੇ ਦਿਓ, ਦੇ ਦਿਓ ਤੇ ਛੱਡ ਜਾਣਗੇ ਪਾਰਟੀ ਨੂੰ, ਚੇਅਰਮੈਨ ਲਾ ਦਿਓ ਛੱਡ ਜਾਣਗੇ ਪਾਰਟੀ ਨੂੰ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ, ਆਹ ਸਾਲ ਡੇਢ ਸਾਲ ਦੇ ਬਾਅਦ ਜੇ ਤੁਸੀਂ ਆਪਣੀ ਸਰਕਾਰ ਨਾ ਲਿਆਂਦੀ, ਫਿਰ ਗੁਨੇਗਾਰ ਵੀ ਤੁਸੀਂ ਹੋਵੋਗੇ ਤੇ ਉਹਦੇ ਬਾਅਦ ਪੰਜਾਬ ਨੂੰ ਬਚਾਉਣਾ ਬਹੁਤ ਔਖਾ ਹੋ ਜਾਊਗਾ। ਫਿਰ ਤਾਂ ਨਾਲੇ ਛਿੱਤਰ ਖਾਵਾਂਗੇ, ਨਾਲੇ ਰੋਣ ਵੀ ਨਹੀਂ ਦੇਣਗੇ ਤੁਹਾਨੂੰ। ਮੈਂ ਤੁਹਾਨੂੰ ਅੱਜ ਦੇਣਾ, ਰੋਣ ਤੇ ਵੀ ਰੋਕ ਲੈਣਗੇ, ਨਾਲੇ ਕੁੱਟਿਆ ਕਰਨਗੇ, ਨਾਲੇ ਕਹਿਣਗੇ ਰੋਣਾ ਵੀ ਨਹੀਂ। ਤੋ ਦੇਖੋ, ਮੈਂ ਤਾਂ ਅੱਗੇ ਹੋ ਕੇ ਲੜਾਈ ਲੜਦਾ, ਤੁਸੀਂ ਤਾਂ ਹੁਣ ਆਪਣੇ ਘਰੇ ਚਲੇ ਜਾਓਗੇ, ਆ ਕੇ ਇੱਥੇ ਮੀਟਿੰਗ ਕਰਕੇ ਚਲੇ ਗਏ। ਹੁਣ ਮੇਰਾ ਮੈਂ ਇੱਥੋਂ ਜਾ ਕੇ ਮੇਰੀ ਮੀਟਿੰਗ ਫਗਵਾੜਾ ਆਪਣੇ ਚੰਡੀਗੜ੍ਹ ਹੈ, ਉਹਦੇ ਬਾਅਦ ਸਵੇਰੇ ਫਿਰ ਤੋਂ ਨਿਕਲ ਜਾਣਾ ਮੈਂ ਕਿਤੇ ਹੋਰ ਹਲਕੇ 'ਚ, ਉਹਦੇ ਬਾਅਦ ਪਰਸੋਂ ਤਰਨ ਤਾਰਨ ਉੱਥੇ ਪਾਣੀ ਆਇਆ, ਉੱਥੇ ਜਾਣਾ, ਲਗਾਤਾਰ। ਸੋ ਚਾਰੋਂ ਤਰਫ ਜਿਹੜੀ ਮਿਹਨਤ ਕਰਨੀ ਪੈਂਦੀ ਹੈ, ਮੈਂ ਤਾਂ ਲੱਗਿਆ, ਪਰ ਮੈਂ ਚਾਹੁੰਦਾ ਕਿ ਤੁਸੀਂ ਵੀ ਸਾਥ ਦਿਓ। ਇਕੱਲਾ ਮੈਂ।